ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਜਗਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Jagga Faridkotia PB04। ਅੱਜ ਪਹੁੰਚੇ ਹਾਂ ਜੀ ਪਿੰਡ ਵੀਰੇਵਾਲਾ ਖੁਰਦ ਵਿਖੇ। ਇਸ ਜਗ੍ਹਾ ਤੇ ਅੱਜ ਮਨਾਇਆ ਜਾ ਰਿਹਾ ਹੈ ਬਾਬਾ ਗੁਰਮੁੱਖ ਦਾਸ ਜੀ ਦੇ ਦਿਨ ਨੂੰ ਸਮਰਪਿਤ ਇਹ ਦਿਹਾੜਾ ਮਨਾਇਆ ਜਾ ਰਿਹਾ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਨਾਲ। ਆਓ ਜੀ, ਤੁਹਾਨੂੰ ਕਰਾਉਣੇ ਹੈ ਇਸ ਸਥਾਨ ਦੇ ਦਰਸ਼ਨ। ਹਾਂਜੀ, ਇਹ ਸਥਾਨ ਹੈ ਬਾਬਾ ਗੁਰਮੁੱਖ ਦਾਸ ਜੀ ਦਾ। ਜੋ ਇਹ ਤੁਸੀਂ ਗੇਟ ਦੇਖ ਰਹੇ ਹੋ, ਛੋਟਾ ਗੇਟ, ਇਸ ਗੇਟ ਰਾਹੀਂ ਆਪਾਂ ਅੰਦਰ ਜਾਵਾਂਗੇ ਅਤੇ ਦਰਸ਼ਨ ਕਰਾਂਗੇ। ਦੇਖੋ, ਕਰੋ ਦਰਸ਼ਨ। ਹਾਂਜੀ, ਇਹ ਬਹੁਤ ਪੁਰਾਤਨ ਮੱਟ ਬਣਿਆ ਹੋਇਆ ਹੈ। ਇਸ ਸਥਾਨ ਤੇ ਪਹਿਲਾਂ ਪਹਿਲਾਂ ਦੇ ਸੇਵਾਦਾਰ ਜੋ ਸੇਵਾ ਕਰਦੇ, ਕੁਲਵੰਤ ਸਿੰਘ ਕੱਕੜ ਉਹਨਾਂ ਦਾ ਨਾਮ ਸੀ। ਕਾਫੀ ਟਾਈਮ ਉਹਨਾਂ ਨੇ ਇਸ ਸਥਾਨ ਤੇ ਸੇਵਾ ਨਿਭਾਈ। ਸੋ ਜੋ ਇਸ ਸਥਾਨ ਤੇ ਅੱਜ ਸੇਵਾ ਨਿਭਾ ਰਹੇ ਹਨ, ਇਸ ਸਥਾਨ ਦੇ ਮੁੱਖ ਸੇਵਾਦਾਰ ਜਗਦੇਵ ਸਿੰਘ। ਲੋਕਾਂ ਦਾ ਕਹਿਣਾ ਹੈ ਕਿ ਅੱਜ ਤੋਂ ਕਈ ਸਾਲ ਪਹਿਲਾਂ ਇਸ ਸਥਾਨ ਤੇ ਬਾਬਾ ਗੁਰਮੁੱਖ ਦਾਸ ਜੀ ਰਹਿੰਦੇ ਸਨ। ਬਹੁਤ ਹੀ ਤਪੱਸਿਆ ਕੀਤੀ ਉਹਨਾਂ ਨੇ ਇਸ ਸਥਾਨ ਤੇ। ਅੱਜ ਵੀ ਇਸ ਸਥਾਨ ਦੀ ਬਹੁਤ ਮਾਨਤਾ ਹੈ, ਬਹੁਤ ਲੋਕੀ ਇੱਥੇ ਆਉਂਦੇ ਹਨ। ਇਹ ਹਨ ਜੀ ਇਸ ਸਥਾਨ ਦੇ ਮੁੱਖ ਸੇਵਾਦਾਰ ਜਗਦੇਵ ਸਿੰਘ ਸੁਪੁੱਤਰ ਅਰਜਨ ਸਿੰਘ। ਇਸ ਡੇਰੇ ਦੀ ਸੇਵਾ ਸੰਭਾਲ ਕਰਦੇ ਹਨ ਇਹ। ਹਾਂਜੀ, ਆਓ ਜੀ ਕਰਦੇ ਹਾਂ ਆਪਾਂ ਅੰਦਰੋਂ ਦਰਸ਼ਨ। ਇਹ ਮੱਟ ਬਣਿਆ ਹੋਇਆ ਹੈ ਜੀ। ਲੋਕ ਇੱਥੇ ਜੋਤ ਜਗਾਉਂਦੇ ਹਨ ਅਤੇ ਸ਼ਰਧਾ ਭਾਵਨਾ ਨਾਲ ਦਰਸ਼ਨ ਕਰਦੇ ਹਨ ਇਸ ਸਥਾਨ ਤੇ। ਇਸ ਦੇ ਇੱਕ ਸਾਈਡ ਦਰਵਾਜ਼ਾ ਬਣਿਆ ਹੋਇਆ ਇੱਧਰ। ਇਸ ਦੇ ਵਿੱਚ ਧੂਣਾ ਸਾਹਿਬ ਲੱਗਿਆ ਹੋਇਆ ਹੈ। ਇਹ ਬਾਬਾ ਗੁਰਮੁੱਖ ਦਾਸ ਜੀ ਦਾ ਸਥਾਨ ਬਣਾਇਆ ਗਿਆ ਹੈ। ਆਸਣ ਲਾਏ ਗਏ ਹਨ। ਹੁਣ ਬਾਬਾ ਜੀ ਨੇ ਧੂੰਆਂ ਸਾਹਿਬ ਚਾਲੂ ਕਰਤਾ, ਜੋਤ ਜਗਾ ਦਿੱਤੀ ਹੈ। ਆਪਣੀ ਬਖੂਬੀ ਸੇਵਾ ਨਿਭਾ ਰਹੇ ਹਨ। ਸੇਵਾਦਾਰ ਵੀ ਪਹੁੰਚ ਗਏ ਹਨ, ਸੇਵਾ ਕਰ ਰਹੇ ਹਨ, ਬਰਤਨ ਧੋ ਰਹੇ ਹਨ, ਬਰਤਨਾਂ ਦੀ ਸੇਵਾ ਕਰ ਰਹੇ ਬਹੁਤ ਸ਼ਰਧਾ ਨਾਲ। ਲਓ ਜੀ, ਇੱਧਰ ਠੰਡਾਈ ਜਿਹਨੂੰ ਕਹਿ ਦਿੰਦੇ ਆਪਾਂ, ਦੇਗ ਦੀ ਤਿਆਰੀ ਸੇਵਾਦਾਰਾਂ ਵੱਲੋਂ ਕੀਤੀ ਜਾ ਰਹੀ ਹੈ। ਬਹੁਤ ਸ਼ਰਧਾ ਨਾਲ ਸੇਵਾ ਨਿਭਾ ਰਹੇ ਹਨ। ਸਥਾਨ ਦੇ ਪਹਿਲਾ ਸੇਵਾਦਾਰ ਸੀ, ਇਹ ਉਹਨਾਂ ਦੇ ਪੁੱਤਰ ਦਰਸ਼ਨ ਸਿੰਘ ਹਨ। ਲੰਗਰ ਤਿਆਰ ਹੋ ਰਿਹਾ ਹੈ, ਲੰਗਰ ਤਿਆਰ ਹੋ ਹੀ ਚੁੱਕਿਆ ਹੈ। ਸੋ ਇਸ ਤੋਂ ਬਾਅਦ ਅਰਦਾਸ ਹੋ ਰਹੀ ਹੈ, ਲੰਗਰ ਨੂੰ ਭੋਗ ਲਗਾਇਆ ਜਾ ਰਿਹਾ ਹੈ।
ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਅਰਦਾਸ ਕਰਕੇ ਲੰਗਰ ਲਿਆਂਦਾ ਗਿਆ ਹੈ ਵਰਤਾਉਣ ਦੇ ਲਈ। ਸੋ ਹੁਣ ਸੰਗਤਾਂ ਦੇ ਵਿੱਚ ਲੰਗਰ ਵਰਤਾਇਆ ਜਾਏਗਾ। ਸੰਗਤਾਂ ਬਹੁਤ ਸ਼ਰਧਾ ਨਾਲ ਸੇਵਾ ਕਰ ਰਹੀਆਂ ਹਨ, ਲੰਗਰ ਪਕਾ ਰਹੇ ਹਨ। ਸੇਵਾਦਾਰਾਂ ਵੱਲੋਂ ਮੈਟ ਵਿਛਾਏ ਜਾ ਰਹੇ ਹਨ ਤਾਂ ਜੋ ਸੰਗਤ ਨੂੰ ਲੰਗਰ ਛਕਾਇਆ ਜਾ ਸਕੇ। ਸੋ ਬਹੁਤ ਹੀ ਸ਼ਰਧਾ ਭਾਵਨਾ ਨਾਲ ਇਹ ਲੰਗਰ ਤਿਆਰ ਕੀਤੇ ਜਾ ਰਹੇ ਹਨ। ਸੰਗਤ ਵੱਲੋਂ ਜਲੇਬੀਆਂ ਦੇ ਲੰਗਰ ਤਿਆਰ ਕੀਤੇ ਗਏ ਹਨ। ਜਲੇਬੀਆਂ ਦੇ ਲੰਗਰ, ਮਿੱਠੇ ਚੌਲ ਨਾਲ ਪ੍ਰਸ਼ਾਦਾ, ਇਹ ਸੰਗਤਾਂ ਵਿੱਚ ਲੰਗਰ ਵਰਤਾਇਆ ਜਾਣਾ ਹੈ। ਜੋ ਭੋਗ ਲਗਾ ਕੇ ਲੰਗਰ ਲਿਆਂਦਾ ਗਿਆ ਹੈ, ਉਹ ਦੇਗਾਂ ਦੇ ਵਿੱਚ ਪਾਇਆ ਜਾ ਰਿਹਾ ਹੈ। ਤਾਂ ਹੁਣ ਲੰਗਰ ਵਰਤਾਇਆ ਜਾ ਰਿਹਾ ਹੈ ਸੰਗਤ ਵਿੱਚ, ਸੰਗਤਾਂ ਨੂੰ ਛਕਾਇਆ ਜਾ ਰਿਹਾ ਹੈ ਲੰਗਰ। ਬੜੀ ਹੀ ਸ਼ਰਧਾ ਭਾਵਨਾ ਨਾਲ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਹਾਂਜੀ, ਤੁਸੀਂ ਦਰਸ਼ਨ ਕੀਤੇ ਹਨ ਬਾਬਾ ਗੁਰਮੁੱਖ ਦਾਸ ਜੀ ਦੇ ਸਥਾਨ ਦੇ, ਜੋ ਕਿ ਪਿੰਡ ਵੀਰੇਵਾਲਾ ਖੁਰਦ ਵਿੱਚ, ਪੰਜਾਬ ਫਰੀਦਕੋਟ ਦੇ ਵਿੱਚ ਹੈ। ਅਗਲੀ ਵੀਡੀਓ 'ਚ ਮਿਲਾਂਗੇ ਕਿਸੇ ਨਵੇਂ ਸਥਾਨ, ਨਵੀਂ ਜਗ੍ਹਾ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।